ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਮਲਦੀਪ ਸਿੰਘ। ਜਿਸ ਤਰੀਕੇ ਦੇ ਨਾਲ ਇੱਕ ਜੂਨ ਤਰੀਕ ਨਜ਼ਦੀਕ ਆ ਰਹੀ ਆ, ਉਸੇ ਤਰੀਕੇ ਹੀ ਵੱਖ-ਵੱਖ ਪਾਰਟੀਆਂ ਦੇ ਜੋ ਨੁਮਾਇੰਦੇ ਨੇ, ਉਮੀਦਵਾਰ ਨੇ, ਉਹਨਾਂ ਵੱਲੋਂ ਚੋਣ ਪ੍ਰਚਾਰ ਵੀ ਆਪਣਾ ਤੇਜ਼ ਕਰ ਦਿੱਤਾ ਗਿਆ। ਅੱਜ ਅਸੀਂ ਖਾਸ ਤੌਰ ਤੇ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੇ ਵਿੱਚ ਪਹੁੰਚੇ ਹਾਂ, ਜਿੱਥੇ ਡਾਕਟਰ ਰਾਜਕੁਮਾਰ ਚੱਬੇਵਾਲ ਹੋਰਾਂ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਕੀ ਰੂਟੀਨ ਰਹਿੰਦਾ, ਕਿੱਥੇ ਕਿੱਥੇ ਉਹਨਾਂ ਵੱਲੋਂ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ, ਕਿਹੋ ਜਿਹਾ ਉਹਨਾਂ ਦਾ ਪੂਰੇ ਦਿਨ ਦਾ ਸਫ਼ਰ ਰਹਿੰਦਾ ਅਤੇ ਚੋਣ ਪ੍ਰਚਾਰ ਕਿਹੜੇ ਸਫ਼ਰਾਂ ਤੇ ਇਸ ਸਮੇਂ ਚੱਲ ਰਿਹਾ, ਉਹ ਖਾਸ ਗੱਲਬਾਤ ਕਰਾਂਗੇ ਡਾਕਟਰ ਰਾਜਕੁਮਾਰ ਚੱਬੇਵਾਲ ਹੋਰਾਂ ਦੇ ਨਾਲ। ਤਾਂ ਚੱਲਦੇ ਹਾਂ ਡਾਕਟਰ ਰਾਜਕੁਮਾਰ ਚੱਬੇਵਾਲ ਹੋਰਾਂ ਦੇ ਕੋਲ। ਤਾਂ ਡਾਕਟਰ ਰਾਜਕੁਮਾਰ ਚੱਬੇਵਾਲ ਹੋਰਾਂ ਦੇ ਘਰ ਇਸ ਸਮੇਂ ਪਹੁੰਚ ਚੁੱਕੇ ਹਾਂ। ਸਵੇਰ ਦਾ ਜਿਹੜਾ ਚੋਣ ਪ੍ਰਚਾਰ ਕਹਿ ਸਕਦੇ ਤੇਜ਼ ਹੋ ਚੁੱਕਿਆ ਅਤੇ ਮੀਟਿੰਗਾਂ ਦਾ ਦੌਰ ਸਭ ਤੋਂ ਪਹਿਲਾਂ ਕਹਿ ਸਕਦੇ ਹਾਂ ਸ਼ੁਰੂ ਹੋਇਆ ਘਰ ਦੇ ਵਿੱਚ ਹੀ, ਜਿਹੜੇ ਕਿ ਵੱਖ-ਵੱਖ ਲੋਕਾਂ ਦੇ ਨਾਲ ਡਾਕਟਰ ਰਾਜਕੁਮਾਰ ਚੱਬੇਵਾਲ ਹੋਰਾਂ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਗੱਲਬਾਤ ਕਰਾਂਗੇ। ਚੱਬੇਵਾਲ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਮੀਡੀਆ ਤੁਹਾਡਾ ਜੀ।
ਬਸ ਆਪਾਂ ਜੀ
ਕਿਸ ਤਰੀਕੇ ਦਾ ਚੱਲ ਰਿਹਾ ਚੋਣ ਪ੍ਰਚਾਰ? ਮੀਟਿੰਗਾਂ ਲਗਾਤਾਰ ਚੱਲ ਰਹੀਆਂ ਨੇ, ਜਿਸ ਤਰੀਕੇ ਨਾਲ ਤਰੀਕ ਨਜ਼ਦੀਕ ਆ ਰਹੀ, ਚੋਣ ਪ੍ਰਚਾਰ ਵੀ ਤੇਜ਼ ਹੋ ਰਿਹਾ।
ਚੋਣ ਪ੍ਰਚਾਰ ਤਾਂ ਜਿਸ ਤਰ੍ਹਾਂ ਗਰਮੀ ਵਧ ਰਹੀ ਹੈ, ਉਸ ਤੋਂ ਵੀ ਜ਼ਿਆਦਾ ਗਰਮੀ ਦੇ ਨਾਲੋਂ ਜਿਹੜਾ ਉਹ ਜ਼ਿਆਦਾ ਚੋਣ ਪ੍ਰਚਾਰ ਗਰਮ ਆ।
ਹੂੰ ਹੂੰ
ਸੋ ਗਰਮੀ ਦੋਨੇ ਪਾਸੇ ਪੂਰੀ ਛਾਈ ਹੋਈ ਹੈ ਤੇ ਸਾਡੇ ਸਾਡੇ ਸਾਥੀ ਨੇ ਸਾਰੇ, ਸਾਡੇ ਵੋਟਰ ਸਪੋਰਟਰਸ ਨੇ, ਇਹਦੀ ਆਪਣੀਆਂ ਸਮੱਸਿਆਵਾਂ ਹੈ।
ਕਿੰਨੇ ਕਿੰਨੇ ਵਜੇ ਸ਼ੁਰੂ ਹੋ ਜਾਂਦਾ ਸਵੇਰ ਤੋਂ ਜਿਹੜਾ ਚੋਣ ਪ੍ਰਚਾਰ ਤੁਹਾਡਾ? ਮੈਂ ਘਰ ਤੋਂ ਮੀਟਿੰਗਾਂ ਦਾ ਦੌਰ ਕਿੰਨੇ ਕੁ ਵਜੇ ਸ਼ੁਰੂ ਹੋ ਜਾਂਦਾ ਸਵੇਰ?
ਛੇ ਵਜੇ, ਸਵੇਰੇ ਛੇ ਵਜੇ ਸਟਾਰਟ ਹੋ ਜਾਂਦਾ, ਬਿਲਕੁਲ ਐਨ ਰੈਡੀ।
ਡਾਕਟਰ ਸਾਹਿਬ ਛੇ ਵਜੇ ਤਿਆਰ ਹੁੰਦੇ ਆ? ਕਿੰਨੀਆਂ ਮੀਟਿੰਗਾਂ ਇੱਕ ਦਿਨ ਦੇ ਵਿੱਚ?
ਮੈਂ ਸਵੇਰੇ ਪੰਜ ਵਜੇ ਉੱਠ ਜਾਂਦਾ, ਸਾਢੇ ਚਾਰ ਪੰਜ ਵਜੇ, ਛੇ ਵਜੇ ਫਿਰ ਬਿਲਕੁਲ ਰੈਡੀ।
ਹੂੰ
ਮੀਟਿੰਗਸ ਤੇ ਮੇਰੇ ਖਿਆਲ ਕਾਫੀ ਹੋ ਜਾਂਦੀਆਂ, ਕੋਈ ਸ਼ੈਡਿਊਲਡ ਮੀਟਿੰਗਸ ਹੋ ਗਈਆਂ, ਕੁਝ ਅਨਸ਼ੈਡਿਊਲਡ ਹੋ ਗਈਆਂ। ਸੋ ਇਹ ਚੱਲਦਾ ਹੀ ਰਹਿੰਦਾ ਦੌਰ।
ਲੋਕਾਂ ਦਾ ਰਿਸਪੌਂਸ ਕਿਵੇਂ ਦਾ ਆ ਰਿਹਾ?
ਲੋਕ ਖੁਸ਼ ਨੇ, ਜੋ ਦੇਖਣ ਤੋਂ ਇਹ ਪ੍ਰਤੀਤ ਹੁੰਦਾ ਕਿ ਲੋਕ ਬੇਹੱਦ ਖੁਸ਼ ਨੇ, ਲੋਕ ਮੇਰੇ ਤੋਂ ਵੀ ਖੁਸ਼ ਨੇ ਤੇ ਸਰਕਾਰ ਦੇ ਕੰਮਾਂ ਤੋਂ ਵੀ ਖੁਸ਼ ਨੇ।
ਹੂੰ ਹੂੰ
ਸੋ ਪੂਰੀ ਉਮੀਦ ਹੈ ਕਿ ਵੱਡੇ ਮਾਰਜਨ ਦੇ ਨਾਲ ਆਪਾਂ ਜਿਹੜਾ ਇਹ ਜਿਹੜਾ ਕਿਲ੍ਹਾ ਹੈ ਇਹ ਜਿੱਤਾਂਗੇ।
ਲੋਕੀ ਸਵੇਰ ਨਾਲ ਹੀ ਆਉਣੇ ਸ਼ੁਰੂ ਹੋ ਜਾਂਦੇ ਹੋਣੇ, ਕਈਆਂ ਨੂੰ ਕੰਮ ਹੁੰਦਾ ਹੋਣਾ, ਕਈ ਚੋਣ ਪ੍ਰਚਾਰ ਕਰਕੇ ਆਉਂਦੇ ਹੋਣੇ। ਕੰਮ ਵਾਲੇ ਕਿੰਨੇ ਕੁ ਆਉਂਦੇ ਨੇ ਸਵੇਰ ਤੋਂ ਹੀ?
ਹਾਂ, ਮਿਕਸਡ ਹੈ ਜੀ, ਕੰਮ ਵਾਲੇ ਵੀ ਕਾਫੀ ਹੁੰਦੇ ਆ ਤੇ ਉਨੇ ਕੀ ਸਾਡੇ ਜਿਹੜੇ ਵਲੰਟੀਅਰਸ ਹੈ, ਵਰਕਰਸ ਹੈ, ਸਾਥੀ ਹੈ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੇ ਆ, ਉਹ ਵੀ ਉਨੀ ਗਿਣਤੀ 'ਚ ਹੁੰਦੇ ਆ, ਕਾਫੀ ਵੱਡੀ ਗਿਣਤੀ 'ਚ ਹੁੰਦੇ
ਹੂੰ ਹੂੰ ਇਸ ਮੀਟਿੰਗ ਤੋਂ ਬਾਅਦ ਫਿਰ ਲੋਕਾਂ ਦੇ ਵਿੱਚ ਵਿਚਰਨਾ ਅੱਗੇ ਫਿਰ।
ਆ। ਹੁਣ ਜਿਹੜੀਆਂ ਰੂਟੀਨ ਸਾਡੀਆਂ ਮੀਟਿੰਗ, ਸ਼ੈਡਿਊਲਡ ਮੀਟਿੰਗਸ, ਜਿਸ ਤਰ੍ਹਾਂ ਸ਼ਾਮ ਚੁਰਾਸੀ ਏਰੀਆ ਦੇ ਵਿੱਚ ਹੈ, ਉਹ ਸਾਰੀਆਂ ਮੀਟਿੰਗਸ ਅੱਜ ਅਟੈਂਡ ਕਰਾਂਗੇ।
ਹੂੰ ਹੂੰ ਤੇ ਚਲੋ ਫਿਰ ਅੱਜ ਤੁਹਾਡੇ ਨਾਲ ਰਹਿੰਦੇ ਸਾਰਾ ਦਿਨ, ਤੁਹਾਡਾ ਵੇਖਦੇ ਕਿੱਧਰ ਕਿੱਧਰ ਤੁਸੀਂ ਮੀਟਿੰਗਾਂ ਕਰਦੇ ਹੋ।
ਅੱਛਾ ਜੀ, ਚਲੋ ਠੀਕ ਹੈ ਫਿਰ ਤਾਂ, ਵਧੀਆ ਫਿਰ ਤਾਂ ਬਿਲਕੁਲ।
ਤਾਂ ਬਿਲਕੁਲ ਖਾਸ ਤੌਰ ਤੇ Doctor ਰਾਜਕੁਮਾਰ ਚੱਬੇਵਾਲ ਹੋਰਾਂ ਦੀਆਂ ਜਿਹੜੀਆਂ ਮੀਟਿੰਗਾਂ ਘਰ ਤੋਂ ਸ਼ੁਰੂ ਹੋ ਜਾਂਦੀਆਂ ਨੇ, ਇਸ ਤੋਂ ਬਾਅਦ ਬ੍ਰੇਕਫਾਸਟ ਕਰਕੇ ਹਲਕੇ ਦੇ ਵਿੱਚ ਵਿਚਰਨਗੇ, ਵੱਖ-ਵੱਖ ਥਾਵਾਂ ਤੇ ਮੀਟਿੰਗਾਂ ਹੋਣਗੀਆਂ।
Thank you.
ਉਹਨਾਂ ਮੀਟਿੰਗਾਂ ਦੇ ਵਿੱਚ ਦੇਖਾਂਗੇ ਕਿ ਲੋਕਾਂ ਵੱਲੋਂ ਕਿਹੋ ਜਿਹਾ ਰਿਸਪੌਂਸ ਡਾਕਟਰ ਰਾਜਕੁਮਾਰ ਚੱਬੇਵਾਲ ਹੋਰਾਂ ਨੂੰ ਦਿੱਤਾ ਜਾ ਰਿਹਾ।
ਸਾਰਾ ਦਿਨ ਲੋਕਾਂ ਦੇ ਵਿੱਚ ਵਿਚਰਨਾ ਹੁੰਦਾ ਅਤੇ ਸਵੇਰ ਦੇ ਸਮੇਂ ਹੀ ਕਹਿ ਸਕਦੇ ਹਾਂ ਲੋਕੀ ਘਰੇ ਪਹੁੰਚਣੇ ਸ਼ੁਰੂ ਹੁੰਦੇ ਨੇ, ਮੀਟਿੰਗਾਂ ਹੁੰਦੀਆਂ ਨੇ, ਮੀਟਿੰਗਾਂ ਤੋਂ ਬਾਅਦ ਬ੍ਰੇਕਫਾਸਟ ਕਰਕੇ ਅੱਗੇ ਨੂੰ ਵਧਣ ਦੀ ਕੋਸ਼ਿਸ਼ ਹੁੰਦੀ ਹੈ। ਡਾਕਟਰ ਰਾਜਕੁਮਾਰ ਚੱਬੇਵਾਲ ਜੀ ਬ੍ਰੇਕਫਾਸਟ ਕਰ ਰਹੇ ਨੇ। ਚੱਬੇਵਾਲ ਸਾਹਿਬ, ਬ੍ਰੇਕਫਾਸਟ ਹੋ ਰਿਹਾ ਜੀ ਹੁਣ। ਕਿਵੇਂ ਦਾ ਹੁੰਦਾ ਬ੍ਰੇਕਫਾਸਟ ਲੀਡਰ ਦਾ? ਅਕਸਰ ਕਹਿੰਦੇ ਸਵੇਰ ਤੋਂ ਹੀ ਨਿਕਲ ਜਾਂਦੇ, ਕਿਵੇਂ ਦਾ ਹੁੰਦਾ ਬ੍ਰੇਕਫਾਸਟ ਤੁਹਾਡਾ?
ਮੇਰਾ ਬ੍ਰੇਕਫਾਸਟ ਬਹੁਤ ਲਾਈਟ ਹੀ ਹੁੰਦਾ ਤੇ ਸਵੇਰੇ ਮੈਂ ਛੇ ਵਜੇ ਆਪਣੇ ਕੰਮ ਲਈ ਨਿਕਲ ਜਾਂਦਾ।
ਹੂੰ
ਉਸ ਤੋਂ ਬਾਅਦ ਆ ਕੇ ਫਿਰ ਮੈਂ ਅੱਠ ਸਾਢੇ ਅੱਠ ਫਿਰ ਸਾਰੇ ਸਾਥੀਆਂ ਨੂੰ ਮਿਲਦਾ ਜਿਹੜੇ ਘਰ ਆਏ ਹੁੰਦੇ, ਫਿਰ ਉਹਨਾਂ ਦੀਆਂ ਸਮੱਸਿਆਵਾਂ ਸੁਣ ਕੇ ਉਸ ਤੋਂ ਬਾਅਦ ਬ੍ਰੇਕਫਾਸਟ।
ਸਮਾਂ ਬਹੁਤ ਘੱਟ ਮਿਲਦਾ ਹੋਣਾ ਫੈਮਿਲੀ ਨੂੰ, ਸਮਾਂ ਬਹੁਤ ਘੱਟ ਮਿਲਦਾ ਹੋਣਾ ਕਿਉਂਕਿ ਲੀਡਰ ਲੋਕਾਂ ਦੇ ਵਿੱਚ ਅਕਸਰ ਰਹਿੰਦੇ ਹੋਣਗੇ ਜ਼ਿਆਦਾਤਰ।
ਫੈਮਿਲੀ ਤਾਂ ਫੈਮਿਲੀ ਦਾ ਸਮਾਂ ਤਾਂ ਇਹ ਵੀ ਫੈਮਿਲੀ ਆਪ ਹੀ ਕੰਮ ਤੇ ਲੱਗੀ ਸਾਰੀ, ਸਾਰੇ ਪ੍ਰਚਾਰ ਤੇ ਲੱਗੇ ਹੋਏ ਆਲਮੋਸਟ।
ਹੂੰ ਹੂੰ
ਸੋ ਬੱਚੇ ਵੀ, ਵੱਡੇ ਵੀ, ਸੋ ਸਵਾਏ ਮਾਤਾ ਜੀ ਦੇ, ਮਾਤਾ ਠੀਕ ਨਹੀਂ ਰਹਿੰਦੇ, ਬਟ ਬਾਕੀ ਸਾਰੇ ਆਲਮੋਸਟ। ਤੇ ਸਮਾਂ ਕਿਸੇ ਨੂੰ ਵੀ ਕਿਸੇ ਨੂੰ ਇੱਕ ਦੂਜੇ ਨਾਲ ਮਿਲਣ ਮਤਲਬ ਮਿਲਣ ਲਈ ਨਹੀਂ ਮਿਲਦਾ।
ਇਕੱਠੇ ਫਿਰ ਕਿਸ ਵੇਲੇ ਹੁੰਦੇ ਹੋ? ਪੂਰਾ ਪਰਿਵਾਰ ਕਿਸ ਵੇਲੇ ਇਕੱਠੇ ਹੁੰਦਾ?
ਇਕੱਠੇ ਦਾ ਟਾਈਮ ਲੱਗ ਜਾਂਦਾ ਮੇਰੇ ਖਿਆਲ ਇਲੈਕਸ਼ਨ ਤੱਕ ਤਾਂ ਜਦੋਂ ਅਸੀਂ ਆਉਂਦੇ ਕੁਝ ਸੌ ਚੁੱਕੇ ਹੁੰਦੇ, ਜਦੋਂ ਅਸੀਂ ਜਾਗ ਜਾਂਦੇ ਕੁਝ ਸੁੱਤੇ ਹੁੰਦੇ ਮੈਂਬਰਸ।
ਹੂੰ ਹੂੰ ਠੀਕ ਹੈ।
ਸੋ ਇਸ ਕਰਕੇ ਹਾਂ
ਹੁਣ ਬ੍ਰੇਕਫਾਸਟ ਕਰ ਲਿਆ, ਫਿਰ ਰੋਟੀ, ਦੁਪਹਿਰ ਦੀ ਰੋਟੀ ਨਾਲ ਹੀ ਪੈਕ ਕਰਾ ਲੈਂਦੇ ਜਾਂ ਜਿੱਥੇ ਸਮਾਂ ਮਿਲਦਾ?
ਉਹ ਨਾਲ ਹੀ ਨਾਲ ਨਾਲ ਟਿਫਨ ਨਾਲ ਟਿਫਨ ਨਾਲ ਟਿਫਨ ਨਾਲ ਹੀ ਪੈਕ ਹੁੰਦਾ,
ਹੂੰ ਹੂੰ
ਔਰ ਜਿੱਥੇ ਵੀ ਟਾਈਮ ਮਿਲਦਾ ਉੱਥੇ ਫਿਰ ਆਪਾਂ।
ਡਾਕਟਰਾਂ ਵਾਲਾ ਖਾਣਾ ਖਾਂਦੇ ਹੋ ਪ੍ਰੋਪਰ, ਕੀ ਜ਼ਿਆਦਾ ਅਨਹੈਲਥੀ ਨਾ ਹੋਵੇ ਕੋਈ ਚੀਜ਼?
ਨਹੀਂ, ਹੈਲਦੀ ਤਾਂ ਚਾਹੀਦੀ ਆ।
ਹੂੰ
ਇਨਫੈਕਟ ਇਹ ਆ ਵੀ ਅੱਜ ਕੱਲ੍ਹ ਗਰਮੀ ਬੜੀ ਹੈ, ਟੈਂਪਰੇਚਰ ਬਹੁਤ ਹਾਈ ਹੈ, ਤਾਂ ਉਹਦੇ ਲਈ ਵੀ ਆਪਣੇ ਆਪ ਨੂੰ ਹਾਈਡਰੇਟ ਕਰਕੇ ਰੱਖਣਾ ਪੈਂਦਾ।
ਤੇ ਰਾਤ ਦੀ ਰੋਟੀ ਦਾ ਬਾਹਰ ਲੋਕ ਘਰ
ਰਾਤ ਦੀ ਰੋਟੀ ਘਰ ਆ ਗਈ, ਗਿਆਰਾਂ ਵਜੇ ਆਈਏ ਜਾਂ ਬਾਰਾਂ ਵਜੇ ਆਈਏ ਜਾਂ ਦਸ ਵਜੇ ਆਈਏ, ਜਦੋਂ ਵੀ ਆਉਣਾ ਘਰ ਆ ਗਏ।
ਹੂੰ ਹੂੰ ਠੀਕ ਹੈ। ਤਾਂ ਖਾਸ ਤੌਰ ਤੇ ਬ੍ਰੇਕਫਾਸਟ ਕਰ ਰਹੇ ਨੇ। ਬ੍ਰੇਕਫਾਸਟ ਕਰਕੇ ਹੁਣ ਅੱਗੇ ਵੱਲ ਨੂੰ ਨਿਕਲਦੇ ਆ ਹਲਕੇ ਦੇ ਵਿੱਚ, ਕਿਉਂਕਿ ਹਲਕੇ ਦੇ ਵਿੱਚ ਬਹੁਤ ਸਾਰੀਆਂ ਮੀਟਿੰਗਾਂ ਵੀ ਹੋਣਗੀਆਂ, ਡੋਰ ਟੂ ਡੋਰ ਕੈਂਪੇਨ ਵੀ ਹੋਏਗੀ। ਉੱਥੇ ਦੇਖਦੇ ਆ ਕਿ ਡਾਕਟਰ ਸਾਹਿਬ ਇੱਥੋਂ ਕਿਹੋ ਜਿਹਾ ਨਾਸ਼ਤਾ ਕਰਕੇ ਅੱਗੇ ਨਿਕਲਦੇ ਆ ਅਤੇ ਲੋਕਾਂ ਦੇ ਵਿੱਚ ਜਾ ਕੇ ਕਿਸ ਤਰੀਕੇ ਦੇ ਨਾਲ ਵਿਚਰਦੇ ਨੇ। ਤਾਂ ਖਾਸ ਤੌਰ ਤੇ ਕਹਿ ਸਕਦੇ ਮੀਟਿੰਗਾਂ ਤੋਂ ਬਾਅਦ, ਬ੍ਰੇਕਫਾਸਟ ਕਰਨ ਤੋਂ ਬਾਅਦ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਚੋਣ ਪ੍ਰਚਾਰ ਵਾਸਤੇ ਚੱਲ ਪਏ ਨੇ। ਡਾਕਟਰ ਸਾਹਿਬ, ਇਸ ਗੱਡੀ ਤੇ ਜਾਂਦੇ ਹੁੰਦੇ ਹੋ?
ਹਾਂਜੀ ਬਿਲਕੁਲ।
ਇਹ ਬ੍ਰਾਂਡਿੰਗ ਕਰਾਉਣ ਦਾ ਖਾਸ ਕਾਰਨ ਕੀ ਆ? ਅਸੀਂ ਦੇਖ ਰਹੇ ਤੁਹਾਡੀ ਫੋਟੋ, ਭਗਵੰਤ ਮਾਨ ਸਾਹਿਬ ਦੀ ਫੋਟੋ, ਕੇਜਰੀਵਾਲ ਸਾਹਿਬ ਦੀ ਫੋਟੋ, ਸੰਸਦ 'ਚ ਵੀ ਭਗਵੰਤ ਮਾਨ।
ਸਾਡੇ ਪਾਰਟੀ ਦਾ ਜਿਹੜਾ ਲੋਗੋ ਵੀ ਹੈ ਔਰ ਸਾਡੀ ਟੈਗਲਾਈਨ ਵੀ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਵਿਧਾਨ ਸਭਾ ਦੇ ਵਿੱਚ ਨੇ, ਤੇ ਉਸੇ ਤਰ੍ਹਾਂ ਸੰਸਦ ਦੇ ਵਿੱਚ ਵੀ ਆਵਾਜ਼ ਬੁਲੰਦ ਹੋਏਗੀ।
ਹੂੰ ਹੂੰ
ਸੋ ਵਿਧਾਨ ਸਭਾ ਤੋਂ ਲੈ ਕੇ ਲੋਕ ਸਭਾ ਤੱਕ ਇੱਕ ਹੀ ਆਵਾਜ਼, ਇੱਕ ਹੀ ਨਾਮ ਗੂੰਜੇਗਾ, ਮਾਨ ਮਾਨ ਮਾਨ।
ਇਹ ਪਹਿਲੀ ਵਾਰੀ ਦੇਖ ਰਹੇ ਹਾਂ, ਪਹਿਲਾਂ ਅਕਸਰ ਬਹੁਤ ਘੱਟ ਹੁੰਦਾ ਸੀ ਪ੍ਰਚਾਰ ਕਰਨ ਦਾ ਤਰੀਕਾ ਕਿ ਗੱਡੀਆਂ ਦੀ ਬ੍ਰਾਂਡਿੰਗ ਕਰਾ ਦੇਣੀ। ਪਹਿਲਾਂ ਹੁੰਦੇ ਝੰਡੇ ਫੜ ਲੈਣੇ, ਬਿੱਲੇ ਲਗਾ ਲੈਣੇ, ਇਹ ਨਵਾਂ ਤਰੀਕਾ ਹੈਗਾ ਸਰ ਇਸ ਵਾਰ ਦਾ।
ਨਹੀਂ, ਬਿਲਕੁਲ, ਜਿਸ ਤਰ੍ਹਾਂ ਸਮਾਂ ਤੁਹਾਨੂੰ ਪਤਾ ਬਦਲ ਰਿਹਾ, ਉਸ ਤਰ੍ਹਾਂ ਹੀ ਬ੍ਰਾਂਡਿੰਗ ਦੇ ਤਰੀਕੇ ਵੀ ਬਦਲ ਰਹੇ ਆ।
ਹੂੰ ਹੂੰ
ਸੋ ਮੈਂ ਸਮਝਦਾ ਕਿ ਬਹੁਤ ਅੱਛਾ ਹੈ ਸਗੋਂ, ਬਜਾਏ ਕਿ ਝੰਡਾ ਲਾਉਣ ਨਾਲੋਂ ਬਿਲਕੁਲ ਝੰਡਾ ਤੇ ਲਾਵਾਂਗੇ, ਬਟ ਇਹ ਇੱਕ ਅੱਛਾ ਮੈਸੇਜ ਵੀ ਦਿੰਦਾ, ਇੱਕ ਅੱਛਾ ਸੁਨੇਹਾ ਦਿੰਦਾ।
ਹੂੰ ਹੂੰ ਤਾਂ ਹੁਣ ਫਿਰ ਇਸੇ ਗੱਡੀ ਦੇ ਰਾਹੀਂ ਜਿਹੜਾ ਕਿ ਅੱਗੇ ਜਾਣਾ, ਠੀਕ ਹੈ।
ਜੀ ਜੀ ਬਿਲਕੁਲ, ਹਾਂ
ਤਾਂ ਚਲੋ ਖਾਸ ਤੌਰ ਤੇ ਚੱਲਦੇ ਹਾਂ ਡਾਕਟਰ ਸਾਹਿਬ ਹੋਰਾਂ ਦੇ ਨਾਲ ਅੱਗੇ ਹਲਕੇ ਦੇ ਵਿੱਚ, ਜਿੱਥੇ ਕਹਿ ਸਕਦੇ ਹਾਂ ਮੀਟਿੰਗਾਂ ਲਗਾਤਾਰ ਹੋਣਗੀਆਂ, ਉੱਥੇ ਕਹਿ ਸਕਦੇ ਹਾਂ ਅੱਜ ਦੇ ਚੋਣ ਪ੍ਰਚਾਰ ਦੇ ਵਿੱਚ ਦੇਖਣਾ ਹੋਵੇਗਾ ਕਿ ਕਿੱਧਰ ਕਿੱਧਰ ਨੂੰ ਇਹ ਕਾਫਲਾ ਵਧੇਗਾ।
ਠੀਕ ਹੈ ਡਾਕਟਰ ਸਾਹਿਬ, ਠੀਕ ਹੈ।
ਤਾਂ ਮੀਟਿੰਗਾਂ ਕਰਨ ਤੋਂ ਬਾਅਦ ਅੱਗੇ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਦੀ ਰਫ਼ਤਾਰ ਨੂੰ ਹੋਰ ਤੇਜ਼ ਕਰਨ ਵਾਸਤੇ ਡਾਕਟਰ ਰਾਜਕੁਮਾਰ ਚੱਬੇਵਾਲ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਹਲਕੇ ਦੇ ਵਿੱਚ ਵਿਚਰਨ ਲਈ ਤਿਆਰ ਨੇ ਅਤੇ ਹਲਕੇ ਵੱਲ ਨੂੰ ਵਧਦੇ ਹੋਏ ਨਜ਼ਰ ਆ ਰਹੇ ਨੇ। ਚੱਬੇਵਾਲ ਸਾਹਿਬ, ਗੱਡੀ ਦੇ ਵਿੱਚ ਸਵਾਰ ਹੋ, ਅੱਜ ਕਿਹੜੇ-ਕਿਹੜੇ ਪਾਸੇ ਜਾਣੀ ਹੈ ਗੱਡੀ?
ਅੱਜ ਹਲਕਾ ਸ਼ਾਮ ਚੁਰਾਸੀ ਦੇ ਵਿੱਚ, ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਵੀ ਜਦੋਂ ਇੱਕ ਸੈਗਮੈਂਟ 'ਚ ਜਾਈਏ ਤਾਂ ਉੱਥੇ ਸਾਰੇ ਨਾਲ ਨਾਲ ਜਿਹੜੇ, ਕਿਉਂਕਿ ਸਾਡਾ ਇਹ ਦਿਹਾਤੀ ਏਰੀਆ ਲਗਭਗ, ਤੇ ਲਾਗੇ ਲਾਗੇ ਜਿਹੜੇ ਪਿੰਡ ਆ, ਚਾਰ ਚਾਰ ਪੰਜ ਪੰਜ ਪਿੰਡਾਂ ਦਾ ਕਲਸਟਰ ਬਣਾ ਕੇ ਅਸੀਂ ਉਹ ਕਵਰ ਕਰ ਲਈਦਾ।
ਜੀ। ਹੂੰ ਹੂੰ
ਸੋ ਅਸੀਂ ਅੱਜ ਸ਼ਾਮ ਚੁਰਾਸੀ ਦੇ ਪਿੰਡਾਂ ਦੇ ਵਿੱਚ ਕਾਫੀ ਜਿਹੜੀਆਂ ਮੀਟਿੰਗਸ ਨੇ, ਦਿਨ ਭਰ ਮੀਟਿੰਗ ਜਿਹੜੀਆਂ ਅੱਜ ਉੱਥੇ ਨੇ। ਸੋ ਅੱਜ ਸ਼ਾਮ ਚੁਰਾਸੀ ਹਲਕੇ ਜਾ ਰਹੇ ਹਾਂ।
ਸ਼ਾਮ ਚੁਰਾਸੀ ਹਲਕੇ ਦੇ ਵਿੱਚ ਹੋਵੋਗੇ, ਡੋਰ ਟੂ ਡੋਰ ਕੈਂਪੇਨ ਵੀ ਹੋਊਗੀ, ਲੋਕਾਂ ਦੇ ਵਿੱਚ ਵੀ ਜਾਓਗੇ, ਲੋਕਾਂ ਦੇ ਵਿੱਚ ਰਿਸਪੌਂਸ ਕਿਵੇਂ ਦਾ ਆ ਰਿਹਾ ਹੁਣ ਤੱਕ ਦਾ?
ਹਾਂ, ਲੋਕਾਂ ਦੇ ਵਿੱਚ ਜੇ ਮੈਂ ਗੱਲ ਕਰਾਂ ਕਿ ਜਿਹੜਾ ਰਿਸਪੌਂਸ ਹੈ ਉਹ ਦੋ ਫੈਕਟਰਸ ਤੇ ਡਿਪੈਂਡ ਕਰ ਰਿਹਾ।
ਜੀ।
ਇੱਕ ਤਾਂ ਇਹ ਵੀ ਬੀਇੰਗ ਕੈਂਡੀਡੇਟ ਮੈਨੂੰ ਲੋਕਾਂ ਨੇ ਪਿਛਲੇ ਪੰਜ ਸਾਲ ਕੰਮ ਕਰਦੇ ਦੇਖਿਆ ਔਰ ਬਿਹਤਰ ਤੋਂ ਬਿਹਤਰ ਕੰਮ ਕੀਤੇ ਹੈ, ਬਿਹਤਰੀਨ ਕੰਮ ਕੀਤੇ ਹੈ ਔਰ ਰਿਕਾਰਡ ਤੋੜ ਵਿਕਾਸ ਕੀਤਾ ਬਤੌਰ ਐਮਐਲਏ ਪਿਛਲੇ ਟੈਨਿਓਰ ਦੇ ਵਿੱਚ।
ਜੀ ਜੀ ਹੂੰ
ਤੇ ਦੂਸਰਾ ਉਹ ਦੇਖ ਰਹੇ ਆ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਦੋ ਸਾਲ ਆ ਉਸ ਦੇ ਵਿੱਚ ਕੰਮ ਕਿਹੋ ਜਿਹੇ ਹੋਏ ਆ।
ਜੀ
ਸੋ ਲੋਕ ਉੱਥੇ ਵੀ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਪਾਲਿਸੀਜ਼ ਨੇ ਜਾਂ ਜੋ ਵਿਕਾਸ ਕੀਤਾ, ਖਾਸ ਤੌਰ ਤੇ ਅੱਜ ਹਰ ਵਰਗ ਦੇ ਲੋਕਾਂ ਦਾ ਜਿਹੜਾ ਬਿੱਲ ਹੈ ਛੇ ਸੌ ਯੂਨਿਟ ਤੋਂ ਥੱਲੇ ਜਿਹੜਾ ਜ਼ੀਰੋ ਆ ਰਿਹਾ।
ਜੀ।
ਸੋ ਇਸ ਮਾਨ ਸਾਹਿਬ ਦੀ ਜਿਹੜੀ ਇਹ ਉਪਲਬਧੀ ਹੈ, ਇਸ ਤੋਂ ਲੋਕ ਬੜੇ ਖੁਸ਼ ਆ।
ਹੂੰ
ਮਤਲਬ ਲੋਕ ਬੜਾ ਆਪਣੇ ਆਪ ਨੂੰ ਰਾਹਤ ਮਹਿਸੂਸ ਕਰ ਰਹੇ ਇਸ ਮਹਿੰਗਾਈ ਦੇ ਯੁੱਗ ਦੇ ਵਿੱਚ। ਹਾਂ, ਦੂਸਰਾ ਕਿਉਂਕਿ ਸਿਹਤ ਜਿਹੜੀ ਆ ਉਹ ਵੀ ਬੜੀ ਇੰਪੋਰਟੈਂਟ ਆ, ਫੰਡਾਮੈਂਟਲ ਰਾਈਟ ਹੈ। ਸੋ ਸਿਹਤ ਦੇ ਪੱਖੋਂ ਜੋ ਕੰਮ ਸਰਕਾਰ ਵੱਲੋਂ ਖਾਸ ਤੌਰ ਤੇ ਆਮ ਆਦਮੀ ਕਲੀਨਿਕ ਕੀ ਖੋਲ੍ਹੇ ਜਾ ਰਹੇ ਆ ਔਰ ਉਸ ਦੇ ਵਿੱਚ ਫ੍ਰੀ ਦਵਾਈਆਂ ਦਾ ਮਿਲਣਾ, ਫ੍ਰੀ ਟੈਸਟ ਹੋਣਾ, ਉਹ ਲੋਕਾਂ ਲਈ ਇੱਕ ਬੜੀ, ਕਿਉਂਕਿ ਗਰੀਬ ਪਰਿਵਾਰ ਚੋਂ ਜਾਂ ਆਮ ਪਰਿਵਾਰ ਚੋਂ ਵੀ ਕੋਈ ਜੇ ਬਿਮਾਰ ਹੋ ਜਾਏ ਤਾਂ ਉਸ ਦਾ ਇੱਕ ਵਾਰੀ ਬਿਮਾਰ ਹੋਣ ਤੇ ਦੋ ਤਿੰਨ ਹਜ਼ਾਰ ਰੁਪਈਆ out of the pocket expense ਜਿਹੜੇ ਉਹ ਖੁੱਲ੍ਹ ਜਾਂਦਾ।
ਹੂੰ ਜੀ।
ਸੋ ਇਹਨਾਂ ਸਿਚੁਏਸ਼ਨ ਦੇ ਵਿੱਚ ਬੜੀ ਰਾਹਤ ਮਹਿਸੂਸ ਕਰਦੇ। ਔਰ ਤੀਸਰਾ ਜੋ ਰੋਜ਼ਗਾਰੀ ਦਾ ਹੈ, ਜੋ ਰੋਜ਼ਗਾਰ ਦੇਣ ਦੀ ਪਾਲਿਸੀ ਹੈ, ਜੋ ਜੌਬ ਕ੍ਰੀਏਸ਼ਨ ਹੈ, ਉਹ ਵੀ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਨੇ ਜਿਸ ਨੂੰ ਦੇਖਦੇ ਹੋਏ ਲੋਕ ਅੱਜ ਮਤਲਬ ਆਪਣੇ ਆਪ ਨੂੰ ਉਹ ਆਪਣਾ ਗਰਵ ਮਹਿਸੂਸ ਕਰ ਰਹੇ।
ਲੋਕਾਂ ਦੇ ਵਿੱਚ ਜਦੋਂ ਚੱਬੇਵਾਲ ਸਾਹਿਬ ਪਹੁੰਚਦੇ ਹੋਵੋਗੇ, ਲੋਕਾਂ ਨੂੰ ਇੱਕ ਚੀਜ਼ ਦੱਸਦੇ ਹੋਵੋਗੇ ਕਿ ਤੁਸੀਂ ਮੈਨੂੰ ਵੋਟ ਪਾਓ, ਮੈਂ ਤੁਹਾਡਾ ਫਲਾਨਾ ਕੰਮ ਕਰਾ ਕੇ ਦੇਵਾਂਗਾ। ਕਿਹੜੇ ਏਜੰਡੇ ਹੋਣਗੇ ਜਿਹੜੇ ਪਹਿਲ ਦੇ ਆਧਾਰ ਤੇ ਹੁਸ਼ਿਆਰਪੁਰ ਦੇ ਲੋਕਾਂ ਦੇ ਹੱਲ ਹੋਣਗੇ?
ਹੁਸ਼ਿਆਰਪੁਰ ਸਭ ਤੋਂ ਮੈਂ ਦੱਸਣਾ ਚਾਹੁੰਦਾ ਕਿ ਸਭ ਤੋਂ ਲਿਟਰੇਟ ਸ਼ਹਿਰ ਹੈ ਹੁਸ਼ਿਆਰਪੁਰ। ਐਜੂਕੇਸ਼ਨ ਲੈਵਲ ਤੇ, ਐਜੂਕੇਸ਼ਨ ਦੇ ਪੱਖੋਂ ਬਹੁਤ ਵਧੀਆ ਸਿਟੀ ਹੈ। ਔਰ ਅਗਰ ਜੇ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਕਈ ਮੰਤਰੀ ਕਈ ਮੰਤਰੀ ਰਹੇ, ਕਈ ਐਮਪੀ ਰਹੇ ਯੂਨੀਅਨ ਮਿਨਿਸਟਰੀ ਦੇ ਵਿੱਚ, ਪਰ ਹੁਸ਼ਿਆਰਪੁਰ ਦਾ ਉਹ ਵਿਕਾਸ ਨਹੀਂ ਹੋ ਸਕਿਆ ਜੋ ਇੱਕ ਉਮੀਦ ਕੀਤੀ ਜਾਂਦੀ ਸੀ। ਸੋ ਮੈਂ ਸਮਝਦਾ ਕਿ ਸਭ ਤੋਂ ਪਹਿਲਾ ਕੰਮ ਤਾਂ ਇਹ ਹੈ ਕਿ ਪਿਛਲੇ ਕਈ ਦਹਾਕਿਆਂ ਤੋਂ ਮੈਡੀਕਲ ਕਾਲਜ, ਕਿਸੇ ਵੱਡੇ ਹਸਪੀਟਲ ਦੀ ਤੇ ਕੈਂਸਰ ਹਸਪੀਟਲ ਦੀ ਕਈ ਦਹਾਕਿਆਂ ਤੋਂ ਗੱਲ ਕੀਤੀ ਜਾ ਰਹੀ ਹੈ ਔਰ ਪਤਾ ਨਹੀਂ ਕਿੰਨੇ ਕਿੰਨੇ ਉਦਘਾਟਨ ਵੀ ਉਹਨਾਂ ਦੇ ਹੋ ਚੁੱਕੇ ਆ, ਅੱਜ ਤੱਕ ਨਹੀਂ ਬਣੇ।
ਹੂੰ
ਸੋ ਪਹਿਲਾ ਮੇਰਾ ਵਾਅਦਾ ਤਾਂ ਇਹ ਹੋਏਗਾ ਕਿ ਇਹਨਾਂ ਨੂੰ ਬਣਾਉਣਾ ਤੇ ਲੋਕਾਂ ਨੂੰ ਸਮਰਪਿਤ ਕਰਨਾ, ਉਹ ਮੇਰਾ ਮਿਸ਼ਨ ਹੋਏਗਾ, ਤਾਂ ਕਿ ਸਾਡੇ ਲੋਕਾਂ ਨੂੰ ਬਾਹਰ ਜਿਹੜਾ ਇਲਾਜ ਲਈ ਆਪਣੇ ਸ਼ਹਿਰ ਤੋਂ ਬਾਹਰ ਪੀਜੀਆਈ ਜਾਂ ਡੀਐਮਸੀ ਨਾ ਜਾਣਾ ਪਵੇ।
ਹੂੰ
ਔਰ ਦੂਸਰਾ, ਜਿਸ ਤਰ੍ਹਾਂ ਦੱਸਿਆ ਮੈਂ, ਐਜੂਕੇਸ਼ਨ ਦੇ ਪੱਖੋਂ ਹੁਸ਼ਿਆਰਪੁਰ ਮੋਹਰੀ ਹੈ, ਕਾਫੀ ਅੱਗੇ ਆ।
ਹੂੰ ਕਾਫੀ ਅੱਗੇ ਹੈ,
ਤੇ ਸਭ ਮੈਂ ਸਮਝਦਾ ਕਿ ਜਿੱਥੇ ਐਜੂਕੇਸ਼ਨ ਬੈਟਰ ਹੋ ਰਹੀ ਹੈ, ਸਕੂਲ ਐਜੂਕੇਸ਼ਨ ਬੈਟਰ ਹੋ ਰਹੀ ਹੈ, middle educa middle school education better ਹੈ, ਹਾਇਰ ਸੈਕੰਡਰੀ ਸਕੂਲ ਜਿਹੜੇ ਬਿਹਤਰ ਹੋ ਰਿਹਾ, ਸਕੂਲ ਆਫ ਐਮੀਨੈਂਸ ਬਣ ਰਿਹਾ, ਉੱਥੇ ਹੀ ਜਿਹੜੇ ਯੂਨੀਵਰਸਿਟੀਜ਼ ਆ ਉਹਨੂੰ ਅਪਗ੍ਰੇਡ ਕਰਨਾ। ਇੱਥੇ regional campus of Punjab University ਹੈ, ਸੋ ਉਹਨੂੰ ਅਪਗ੍ਰੇਡ ਕਰਨਾ, ਸ਼੍ਰੀ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਜਿਹੜੀ ਹੈ ਉਹਨੂੰ ਵੀ ਅਪਗ੍ਰੇਡ ਕਰਨਾ ਜਿਹੜਾ ਮੇਰਾ ਮਿਸ਼ਨ ਰਹੇਗਾ। ਔਰ ਤੀਸਰਾ ਸਭ ਤੋਂ ਵੱਡੀ ਗੱਲ ਹੈ ਰੋਜ਼ਗਾਰ, ਕਿਉਂਕਿ at the end of the day ਤਾਂ ਰੋਜ਼ਗਾਰ ਜਿਹੜਾ ਉਹ ਮੈਟਰ ਕਰਦਾ। ਜੇ ਅਸੀਂ ਆਪਣੇ ਬੱਚਿਆਂ ਨੂੰ ਰੋਜ਼ਗਾਰ ਦੇ ਪਾਉਂਦੇ ਹਾਂ ਤਾਂ ਬੱਚੇ ਬਹੁਤੇ ਬਾਹਰ ਜਾਣ ਤੋਂ ਵੀ ਰੁਕਣਗੇ, ਸਾਡੇ ਪੰਜਾਬ ਦੇ ਵਿੱਚ ਰਹਿਣਗੇ ਤੇ ਉਹਨਾਂ ਦੇ ਮਾਤਾ ਪਿਤਾ ਵੀ ਜਿਹੜੇ ਉਹ ਵੀ ਇੱਥੇ ਰਹਿਣਗੇ। ਸੋ ਉਸ ਦੇ ਲਈ ਮੈਂ ਇਹ ਸੋਚਿਆ ਵੀ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਸਾਡੇ ਕੰਢੀ ਏਰੀਆ ਬਹੁਤ ਆ ਤੇ ਬਾਰਡਰ ਏਰੀਆ ਤਾਂ ਬਹੁਤ ਘੱਟ ਪੈਂਦਾ, ਪਰ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਕੰਢੀ ਏਰੀਆ ਨੂੰ ਇੱਕ ਇੰਡਸਟਰੀਅਲ ਪੈਕੇਜ ਦਵਾਉਣਾ ਤਾਂ ਕਿ ਜਿਹੜੇ ਸਾਡੇ ਇੱਥੇ ਵੀ ਇੰਡਸਟਰੀ ਵੱਧ ਤੋਂ ਵੱਧ ਆ ਸਕੇ ਔਰ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲ ਸਕੇ।
ਹੂੰ ਇੰਡਸਟਰੀ।
ਔਰ ਇਸ ਇਸ ਤੋਂ ਇਲਾਵਾ ਮਹਿਲਾਵਾਂ ਦੇ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਨਾ, ਇਹ ਵੀ ਮੇਰੀ ਤਰਜੀਹ ਰਹੇਗੀ।
ਮਾਤਾ ਜੀ ਨੂੰ ਮਿਲ ਕੇ ਆਪਣੇ ਮਿਸ਼ਨ ਵੱਲ ਨੂੰ ਡਾਕਟਰ ਰਾਜਕੁਮਾਰ ਚੱਬੇਵਾਲ ਨਿਕਲਦੇ ਨੇ ਹਰ ਰੋਜ਼। ਇਸ ਸਮੇਂ ਅੱਜ ਸ਼ਾਮ ਚੁਰਾਸੀ ਹਲਕੇ ਦੇ ਵਿੱਚ ਮੀਟਿੰਗਾਂ ਕਰਨਗੇ ਡਾਕਟਰ ਰਾਜਕੁਮਾਰ ਚੱਬੇਵਾਲ, ਤੇ ਉੱਥੇ ਮੀਟਿੰਗਾਂ ਤੋਂ ਬਾਅਦ ਕਹਿ ਸਕਦੇ ਹਾਂ ਇੱਕ ਡੋਰ ਟੂ ਡੋਰ ਕੈਂਪੇਨ ਵੀ ਹੋਏਗੀ। ਡੋਰ ਟੂ ਡੋਰ ਕੈਂਪੇਨ ਦੇ ਨਾਲ ਮੀਟਿੰਗਾਂ ਤਾਂ ਅਕਸਰ ਕਹਿ ਸਕਦੇ ਇਹ ਵੱਖ-ਵੱਖ ਤਰੀਕੇ ਨੇ ਜਿਹੜੇ ਚੋਣ ਪ੍ਰਚਾਰ ਦੇ ਤਰੀਕੇ ਹੁੰਦੇ ਨੇ, ਚਾਹੇ ਇਹ ਗੱਡੀ ਦੇ ਬ੍ਰਾਂਡਿੰਗ ਦੀ ਗੱਲ ਹੋਵੇ, ਝੰਡੇ ਹੋਣ, ਚਾਹੇ ਸਟੀਕਰ ਹੋਣ, ਉਹ ਉਸੇ ਤਰੀਕੇ ਦੇ ਨਾਲ ਕਹਿ ਸਕਦੇ ਡੋਰ ਟੂ ਡੋਰ ਕੈਂਪੇਨ ਹੋਵੇ, ਵੱਡੀਆਂ ਰੈਲੀਆਂ ਹੋਣ, ਮੀਟਿੰਗਾਂ ਹੋਣ, ਤਾਂ ਅਜਿਹੇ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਪ੍ਰਚਾਰ ਲਗਾਤਾਰ ਕੀਤਾ ਜਾ ਰਿਹਾ। ਅੱਗੇ ਚੱਲਦੇ ਹਾਂ ਹਲਕੇ ਦੇ ਵਿੱਚ, ਸ਼ਾਮ ਚੁਰਾਸੀ ਹਲਕੇ ਦੇ ਵਿੱਚ, ਜਿੱਥੇ ਡਾਕਟਰ ਰਾਜਕੁਮਾਰ ਚੱਬੇਵਾਲ ਹੋਰਾਂ ਵੱਲੋਂ ਜਿਹੜੀਆਂ ਮੀਟਿੰਗਾਂ ਤੇ ਡੋਰ ਟੂ ਡੋਰ ਕੈਂਪੇਨ ਅੱਜ ਕੀਤੀ ਜਾਵੇਗੀ।
ਆਵਾਜ਼ ਉਠਾਣਗੇ, ਆਵਾਜ਼ ਉਠਾਵਾਂਗੇ ਤਦੀ ਮਸਲੇ ਹੱਲ ਹੋਣਗੇ, ਲੜਨ ਲਈ ਅੜਨਗੇ ਤੇ ਪੈਸੇ ਲੈ ਕੇ ਆਣਗੇ।
ਲਗਾਤਾਰ ਚੋਣ ਪ੍ਰਚਾਰ ਕਹਿ ਸਕਦੇ ਆ ਸਿਖਰਾਂ ਤੇ ਆ। ਡਾਕਟਰ ਰਾਜਕੁਮਾਰ ਚੱਬੇਵਾਲ ਆਪਣੇ ਕਾਫਲੇ ਸਮੇਤ ਕੱਕੋ ਪਿੰਡ ਹਲਕਾ ਸ਼ਾਮ ਚੁਰਾਸੀ ਵਿਖੇ ਪਹੁੰਚਦੇ ਨੇ, ਜਿੱਥੇ ਕਹਿ ਸਕਦੇ ਆ ਅੱਜ ਉਹਨਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ।
ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਆਪਣੇ ਵੱਲੋਂ ਡਾਕਟਰ ਸਾਹਿਬ ਦਾ ਸਵਾਗਤ ਕਰਦਾ ਤੇ ਮੈਂ ਇਹੀ ਬੇਨਤੀ ਕਰਦਾ ਕਿ ਸਾਰੀ ਸੰਗਤ ਨੂੰ ਕਿ ਇੱਕ ਜੂਨ ਦਿਨ ਸ਼ਨੀਵਾਰ ਹੈਗਾ ਤੇ ਗਰਮੀ ਦਾ ਮੌਸਮ ਹੋਣਾ ਤੇ ਟਾਈਮ ਮੈਂ ਦੱਸ ਦਵਾਂ ਵੋਟਾਂ ਦਾ, ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਵੋਟਾਂ ਪੈਣੀਆਂ।
ਤਸਵੀਰਾਂ ਦਿਖਾਵਾਂਗੇ ਤੁਹਾਨੂੰ ਚੋਣ ਪ੍ਰਚਾਰ ਦੀਆਂ, ਜਿੱਥੇ ਕਹਿ ਸਕਦੇ ਚੋਣ ਪ੍ਰਚਾਰ ਲਗਾਤਾਰ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ। ਉੱਥੇ ਕਹਿ ਸਕਦੇ ਆ ਕਾਫੀ ਤਰ੍ਹਾਂ ਦੀਆਂ ਜੋ ਨੁੱਕੜ ਮੀਟਿੰਗਾਂ ਹੋਣ, ਜਨ ਸਭਾਵਾਂ ਹੋਣ, ਉਹ ਉਹ ਜਿਹੜੀਆਂ ਕੀ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਕਹਿ ਸਕਦੇ ਆ ਕੁਝ ਇਲਾਕੇ ਦੇ ਪਿੰਡ ਦੇ ਲੋਕਾਂ ਦੇ ਨਾਲ ਸਿੱਧੀਆਂ ਮੀਟਿੰਗਾਂ ਹੋ ਰਹੀਆਂ ਨੇ, ਉਹਨਾਂ ਨੂੰ ਵੋਟ ਪਾਉਣ ਦੇ ਲਈ ਜਿਹੜੀ ਕਿ ਅਪੀਲ ਕੀਤੀ ਜਾ ਰਹੀ ਹੈ।
ਇੱਕ ਦਿਨ ਪਹਿਲਾਂ ਤੁਸੀਂ ਆਪਣੇ ਬਜ਼ੁਰਗ, ਕਈ ਵਾਰ ਹੁੰਦਾ ਕਿ ਵੋਟਰ ਕਾਰਡ ਟਾਈਮ ਸਿਰ ਨਹੀਂ ਲੱਭਦਾ, ਸਾਰੇ ਜਾਣੇ ਤਿਆਰੀ ਕਰਕੇ ਵੋਟਰ ਕਾਰਡ ਕੱਢ ਕੇ ਅਸੀਂ ਵੋਟ ਪਾਣੀ ਆ ਤੇ ਵੋਟ ਵੀ ਅਸੀਂ ਝਾੜੂ ਨੂੰ ਪਾਣੀ ਆ।
ਆਪਣੀ ਪਾਰਟੀ ਦੀਆਂ ਜਿਹੜੀਆਂ ਕਹਿ ਸਕਦੇ ਆ ਨੀਤੀਆਂ ਨੇ, ਉਹਨਾਂ ਨੂੰ ਲੋਕਾਂ ਤੱਕ ਲਿਜਾਇਆ ਜਾ ਰਿਹਾ ਅਤੇ ਇਹ ਜੋ ਅਗਲੇ ਫੈਸਲੇ ਹੋਣਗੇ ਉਹਨਾਂ ਨੂੰ ਲੋਕਾਂ ਤੱਕ ਦੱਸਿਆ ਜਾ ਰਿਹਾ ਕਿ ਜੇਕਰ ਡਾਕਟਰ ਰਾਜਕੁਮਾਰ ਚੱਬੇਵਾਲ ਇੱਥੋਂ ਜਿੱਤਦੇ ਨੇ, ਹੁਸ਼ਿਆਰਪੁਰ ਲੋਕ ਸਭਾ ਤੋਂ ਜੇਤੂ ਰਹਿੰਦੇ ਨੇ, ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਵਿਕਾਸ ਕਾਰਜ ਜਿਹੜੇ ਕਰਾਉਣਗੇ।
ਜਿੱਦਾਂ ਚੌਵੀ ਬਾਈ ਚ ਤੁਸੀਂ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਤੇ ਹੁਣ ਪੰਜਾਬ ਦੀ ਖਾਤਰ ਕੇਂਦਰ ਨਾਲ ਲੜਨ ਲਈ ਤੁਹਾਨੂੰ ਆਮ ਆਦਮੀ ਪਾਰਟੀ ਸਾਂਸਦ ਬਣਾਉਣੇ ਆ। ਸੋ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚੇ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਸਕਦੇ ਹੋ ਕਿ ਇਸ ਕੱਕੋ ਪਿੰਡ ਦੇ ਵਿੱਚ ਜਿੱਥੇ ਇਹ ਬੀਬੀਆਂ ਹੋਣ, ਚਾਹੇ ਕਹਿ ਸਕਦੇ ਆ ਪੁਰਸ਼ ਵਿਅਕਤੀ ਹੋਣ, ਉਹ ਅੱਜ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ।
ਤੇ ਮੈਂ ਹੁਣ ਗੁਜ਼ਾਰਿਸ਼ ਕਰਦਾ ਡਾਕਟਰ ਰਾਜਕੁਮਾਰ ਚੱਬੇਵਾਲ, ਸਾਡੇ ਐਮਪੀ ਸਾਹਿਬਾਨ ਇੱਥੋਂ ਲੋਕ ਸਭਾ Hoshiarpur ਤੋਂ, ਤੇ ਮੈਂ ਆਪਣੇ ਵਿਚਾਰ ਰੱਖਣ।
ਉੱਥੇ ਕਹਿ ਸਕਦੇ ਆ ਡਾਕਟਰ ਰਾਜਕੁਮਾਰ ਚੱਬੇਵਾਲ ਹੋਰਾਂ ਦੇ ਨਾਲ ਇੱਥੋਂ ਦੀ ਜੋ ਉਹ ਲੋਕਲ ਲੀਡਰਸ਼ਿਪ ਆ, ਉਹ ਵੀ ਅੱਜ ਇਸ ਮੀਟਿੰਗ ਦੇ ਵਿੱਚ ਜਿਹੜੀ ਮੌਜੂਦ ਆ।
ਧੰਨਵਾਦ। ਆਓ।
ਮੀਟਿੰਗ ਦੇ ਵਿੱਚ ਜਿੱਥੇ ਕਹਿ ਸਕਦੇ ਆ ਵੱਖ-ਵੱਖ ਨੀਤੀਆਂ ਦਾ ਐਲਾਨ ਕੀਤਾ ਜਾ ਰਿਹਾ, ਉੱਥੇ ਕਹਿ ਸਕਦੇ ਆ ਚੋਣ ਪ੍ਰਚਾਰ ਵੀ ਲਗਾਤਾਰ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ।
ਬਹੁਤ ਹੀ ਸਤਿਕਾਰਯੋਗ,
ਖੁਦ ਜਿਹੜੇ ਕਿ ਵੱਖ-ਵੱਖ ਥਾਵਾਂ ਤੇ ਜਾ ਕੇ ਇਹ ਚੋਣ ਪ੍ਰਚਾਰ ਕੀਤਾ ਜਾ ਰਿਹਾ।
ਤੁਹਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾ ਕੇ ਗਏ
ਤੁਸੀਂ ਦੇਖ ਸਕਦੇ ਹੋ ਡਾਕਟਰ ਰਾਜਕੁਮਾਰ ਚੱਬੇਵਾਲ ਇਸ ਜਨਸਭਾ ਨੂੰ ਸੰਬੋਧਨ ਕਰ ਰਹੇ ਨੇ ਅਤੇ ਵੋਟ ਮੰਗਣ ਦੀ ਜਿਹੜੀ ਕਿ ਵੋਟ ਪਾਉਣ ਦੀ ਅਪੀਲ ਉਹਨਾਂ ਵੱਲੋਂ ਲੋਕਾਂ ਨੂੰ ਕੀਤੀ ਜਾ ਰਹੀ ਹੈ।
ਤੁਹਾਡੇ ਹਰਮਨ ਪਿਆਰੇ ਨੇਤਾ ਸਾਡੇ ਐਮਐਲਏ ਸਾਹਿਬ ਡਾਕਟਰ ਰਵਜੋਤ ਜੀ।
ਪਹਿਲੀ ਜਿਹੜੀ ਨੁੱਕੜ ਮੀਟਿੰਗ ਕਹਿ ਸਕਦੇ ਆ ਡਾਕਟਰ ਰਾਜਕੁਮਾਰ ਚੱਬੇਵਾਲ ਹੋਰਾਂ ਨੇ ਕੀਤੀ ਆ ਸ਼ਾਮ ਚੁਰਾਸੀ ਹਲਕੇ ਵਿੱਚ। ਡਾਕਟਰ ਸਾਹਿਬ, ਪਹਿਲੀ ਮੀਟਿੰਗ ਕਿਵੇਂ ਦੀ ਰਹੀ?
ਆ ਪਹਿਲੀ ਮੀਟਿੰਗ ਦੇ ਵਿੱਚ ਕਾਫੀ ਭਰਵਾਂ ਹੁੰਗਾਰਾ ਮਿਲਿਆ ਔਰ ਇੱਥੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਹਲਕਾ ਸ਼ਾਮ ਚੁਰਾਸੀ ਚ ਪੈਂਦਾ ਤੇ ਡਾਕਟਰ ਰਵਜੋਤ ਜੀ ਸਾਡੇ ਇੱਥੋਂ ਦੇ ਐਮਐਲਏ ਨੇ, ਬਹੁਤ ਪੜ੍ਹੇ ਲਿਖੇ ਨੇ, ਸੂਝਵਾਨ ਨੇ, ਡਾਕਟਰ ਨੇ ਔਰ ਪੀਜੀਆਈ ਤੋਂ ਉਹਨਾਂ ਨੇ ਐਮਡੀ ਕੀਤੀ ਔਰ ਲੋਕਾਂ 'ਚ ਬੜੇ ਹਰਮਨ ਪਿਆਰੇ ਨੇ। ਸੋ ਲੋਕ ਇੱਥੋਂ ਦੇ ਉਹਨਾਂ ਨੂੰ ਬਹੁਤ ਪਿਆਰ ਕਰਦੇ ਨੇ ਤੇ ਆਮ ਆਦਮੀ ਪਾਰਟੀ ਦੀ ਜੋ ਜੋ ਪਾਲਿਸੀਜ਼ ਨੇ, ਜੋ ਲੋਕਾਂ ਨੂੰ ਵੱਡੀਆਂ ਰਾਹਤਾਂ ਦਿੱਤੀਆਂ ਨੇ, ਉਹਨਾਂ ਰਾਹਤਾਂ ਨੂੰ ਦੇਖਦੇ ਹੋਏ ਲੋਕਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੈ ਤੇ ਡਾਕਟਰ ਰਵਜੋਤ ਜੀ ਵੀ ਉਹਨਾਂ ਨੂੰ ਵੀ ਪਿਆਰ ਕਰਦੇ ਆ ਤੇ ਜਦੋਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਤੇ ਲੋਕਾਂ ਦੇ ਵਿੱਚ ਕਾਫੀ ਭਰਵਾਂ ਹੁੰਗਾਰਾ ਮਿਲ ਰਿਹਾ।
ਕੀ ਕਹਿੰਦੇ ਪਹਿਲਾਂ ਲੀਡਰ ਆਉਂਦੇ ਸੀਗੇ, ਸਟੇਜ ਤੇ ਆਉਂਦੇ ਸੀਗੇ, ਹੱਥ ਹਿਲਾਉਂਦੇ ਸੀ, ਚਲੇ ਜਾਂਦੇ ਸੀ, ਕਹਿੰਦੇ ਪਹਿਲਾ ਲੀਡਰ ਮਿਲਿਆ ਸਾਨੂੰ ਯਾਰ।
ਕਿਹਦੇ ਬਾਰੇ ਕਹਿੰਦੇ?
ਤੁਹਾਡੇ ਬਾਰੇ ਕਹਿੰਦੇ ਲੋਕਾਂ ਦੇ ਵਿੱਚ ਵਿਚਰਦੇ ਕਹਿੰਦੇ।
ਹਾਂ ਨਹੀਂ ਠੀਕ, ਦੇਖੋ ਲੀਡਰ ਦਾ ਕੰਮ ਹੀ ਹੈ ਲੋਕਾਂ ਦੇ ਵਿੱਚ ਰਹਿਣਾ। ਲੋਕਾਂ ਦੀਆਂ ਸਮੱਸਿਆਵਾਂ ਅਸੀਂ ਤਾਂ ਹੀ ਸਮਝ ਸਕਦੇ ਹਾਂ ਜੇ ਅਸੀਂ ਉਹਨਾਂ ਦੇ ਵਿੱਚ ਜਾਵਾਂਗੇ, ਅਸੀਂ ਉਹਨਾਂ ਦੇ ਵਿੱਚ ਰਵਾਂਗੇ। ਜੇ ਹੈਂਡ ਵੇਵ ਕਰਕੇ ਜਾਂ ਹੱਥ ਹਿਲਾ ਕੇ ਚਲੇ ਜਾਣਾ ਤੇ ਫਿਰ ਤੇ ਲੋਕ ਵੀ ਫਿਰ ਹੱਥ ਹਿਲਾਉਂਦੇ ਆ। ਜਦੋਂ ਜਦੋਂ ਲੀਡਰ ਦੀ ਨਹੀਂ, ਉਹ ਵੀ ਹੱਥ ਹਿਲਾਉਂਦੇ, ਦੂਰੋਂ ਬਾਏ ਬਾਏ ਕਰਦੇ ਵੀ ਠੀਕ ਆ, ਹੁਣ ਆਉਣ ਦੀ ਲੋੜ ਨਹੀਂ।
ਲੋਕਾਂ ਦੇ ਵੀ ਹੱਥ ਖੜੇ ਹੋ ਜਾਂਦੇ ਫਿਰ।
ਸੋ ਲੋਕਾਂ ਨੂੰ ਜਿਹੜੇ ਸਾਡੇ, ਕਿਉਂਕਿ ਸਾਡੇ ਸਿਰ ਤੇ ਤਾਜ ਜਿਹੜੇ ਸਜਦੇ ਆ ਉਹ ਲੋਕਾਂ ਦੀ ਮਿਹਨਤ ਦੇ ਬਦੌਲਤ ਸਜਦੇ ਆ। ਸਾਡੇ ਸਾਥੀ ਨੇ, ਵਰਕਰ ਸਾਥੀ ਨੇ, ਇਹਨਾਂ ਦੀ ਮਿਹਨਤ ਦੇ ਨਾਲ ਜਿਹੜੇ ਆ ਅੱਜ ਜੋ ਮਾਨ ਸਨਮਾਨ ਮਿਲੇ ਆ ਉਹ ਇਹਨਾਂ ਦੀ ਮਿਹਨਤ ਬਦੌਲਤ ਮਿਲੇ ਆ। ਜੇ ਆਪਾਂ ਇਹਨਾਂ ਨੂੰ ਸੁਣਾਂਗੇ ਨਹੀਂ, ਆਪਣੇ ਲੋਕਾਂ ਨੂੰ ਨਹੀਂ ਸੁਣਾਂਗੇ ਜਿਹਦੀ ਇੱਕ ਇੱਕ ਵੋਟ ਕੀਮਤੀ ਹੈ, ਤੇ ਫਿਰ ਕਿਵੇਂ ਗੁਜ਼ਾਰਾ ਹੋਏਗਾ?
ਸਟੇਜ ਤੋਂ ਤੁਸੀਂ ਤੰਜ ਕੱਸਿਆ ਅਕਾਲੀ ਭਾਜਪਾ ਤੇ ਕਿ ਪਿਛਲੇ ਜਿਹੜਾ ਹਾਲ ਹੋਇਆ ਪੰਜਾਬ ਦਾ, ਉਹ ਨੁਕਸਾਨ ਹੋਇਆ ਉਹ ਅਕਾਲੀ ਭਾਜਪਾ ਕਰਕੇ ਹੋਇਆ।
ਹਾਂ ਬਿਲਕੁਲ, ਅੱਜ ਪੰਜਾਬ ਜਿਸ ਅੰਦੋਲਨ ਦੀ ਭੱਠੀ ਦੇ ਵਿੱਚ ਅੱਜ ਵੀ ਤਪ ਰਿਹਾ ਤੇ ਉਸ ਦੇ ਵਿੱਚ ਤੁਸੀਂ ਦੇਖਿਆ ਹੋਣਾ, ਉਸ ਦੇ ਵਿੱਚ ਲੇਟੈਸਟ ਜਿਹੜੇ ਸ਼ੁਭਕਰਨ ਸਾਡੇ ਨੌਜਵਾਨ ਬੱਚੇ ਦੀ ਵੀ ਮੌਤ ਹੋਈ ਹੈ। ਸੋ ਇਹ ਸਭ ਜੇਕਰ ਇਸ ਲਈ ਕੋਈ ਜ਼ਿੰਮੇਵਾਰ ਹੈ ਤੇ ਅਕਾਲੀ ਭਾਜਪਾ ਜ਼ਿੰਮੇਵਾਰ ਹੈ। ਇਹ ਤਿੰਨ ਕਾਲੇ ਕਾਨੂੰਨ ਲੈ ਕੇ ਆਉਣ ਵਾਲੇ, ਲਿਖਣ ਵਾਲੇ, ਇਹ ਅਕਾਲੀ ਭਾਜਪਾ ਦੋਵੇਂ ਇਕੱਠੇ ਸੀ ਉਦੋਂ। ਬਿਲਕੁਲ ਇਹ ਬੀਬਾ ਹਰਸਿਮਰਤ ਕੌਰ ਬਾਦਲ ਮੰਤਰੀ ਸੀ ਔਰ ਇਹਨਾਂ ਨੇ ਕਾਨੂੰਨ ਲਿਖੇ, ਔਰ ਇੱਥੋਂ ਤੱਕ ਅਕਾਲੀ ਦਲ ਦੇ ਲੀਡਰ ਸਾਹਿਬਾਨਾਂ ਨੇ ਇਨਕਲੂਡਿੰਗ ਬੀਬਾ ਹਰਸਿਮਰਤ ਕੌਰ ਬਾਦਲ, ਇਹਨਾਂ ਨੇ ਤਾਰੀਫ ਵੀ ਕੀਤੀ ਕਿ ਕਾਨੂੰਨ ਬਹੁਤ ਵਧੀਆ ਨੇ। ਜਦੋਂ ਦੇਖਿਆ ਕਿ ਵਿਰੋਧ ਜਿਹੜਾ ਪੰਜਾਬ ਦੇ ਵਿੱਚ ਵੱਧ ਰਿਹਾ ਤੇ ਉਸ ਵਿਰੋਧ ਨੂੰ ਦੇਖਦੇ ਹੋਏ ਫਿਰ ਰਿਜ਼ਾਈਨ ਕਰਤਾ, ਤੇ ਫਿਰ ਜੋ ਹਸ਼ਰ ਹੋਇਆ ਤੁਹਾਡੇ ਸਾਹਮਣੇ ਆ। ਔਰ ਕਿਸਾਨੀ ਦਾ ਜੋ ਹਾਲ ਹੋਇਆ, ਸਾਢੇ ਸੱਤ ਸੌ ਤੋਂ ਜ਼ਿਆਦਾ ਜਿਹੜੀਆਂ ਸ਼ਹੀਦੀਆਂ ਹੋਈਆਂ, ਪੰਜਾਬ ਉਹਦੇ ਚ ਅੱਜ ਵੀ ਉਹ ਚੋਂ ਲੰਘ ਰਿਹਾ। ਔਰ ਇਹਨਾਂ ਨੇ ਧਾਰਮਿਕ ਕਾਰਡ ਖੇਲਿਆ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ, ਪਹਿਲੀ ਪਾਤਸ਼ਾਹੀ ਦੇ ਪ੍ਰਕਾਸ਼ ਦਿਹਾੜੇ ਤੇ, ਜਿਸ ਤਰ੍ਹਾਂ ਪਹਿਲਾਂ ਵੀ ਧਰਮ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਦੇ, ਕਿਸਾਨਾਂ ਨੂੰ ਵੀ ਗੁੰਮਰਾਹ ਕੀਤਾ ਤੇ ਐਮ ਐਸ ਪੀ ਦੇਵਾਂਗੇ, ਔਰ ਅੱਜ ਤੱਕ ਜਿਹੜੀ ਐਮ ਐਸ ਪੀ ਮਿਲੀ ਨਹੀਂ ਹੈ। ਸੋ ਲੋਕ ਅੱਜ ਵੀ ਜਿਹੜੇ ਆ ਉਹ ਪਰੇਸ਼ਾਨ ਨੇ, ਤੇ ਮੈਨੂੰ ਇਹ ਪੂਰੀ ਉਮੀਦ ਹੈ ਕਿ ਪੰਜਾਬ ਦੇ ਲੋਕ ਇਹਨਾਂ ਨੂੰ ਦੁਬਾਰਾ ਮੂੰਹ ਨਹੀਂ ਲਾਉਣਗੇ।
ਰਿਵਿਊ ਲੈ ਲਈਏ ਲੋਕਾਂ ਤੋਂ ਇੱਕ ਵਾਰ। ਅੱਜ ਮੀਟਿੰਗ ਹੋਈ ਹੈ, ਬਾਪੂ ਬਜ਼ੁਰਗ ਤੁਹਾਡੇ ਕੋਲ ਹੋਣੇ ਪਹਿਲਾਂ, ਕਿਵੇਂ ਦਾ ਲੱਗਿਆ ਡਾਕਟਰ ਸਾਹਿਬ ਅੱਜ ਤੁਹਾਡੇ ਹਲਕੇ ਦੇ ਵਿੱਚ ਆਏ, ਮੁਲਾਕਾਤ ਹੋਈ, ਮੀਟਿੰਗਾਂ ਹੋਈਆਂ, ਕਿਵੇਂ ਦਾ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ। ਸਾਰੇ ਵਿਚਾਰ ਵੀ ਵਧੀਆ ਕੀਤੇ ਗਏ। ਠੀਕ ਹੈ ਜੀ। ਆਮ ਆਦਮੀ ਪਾਰਟੀ ਦਾ ਬਹੁਤ ਵਧੀਆ ਵਿਚਾਰ ਆ। ਸਾਡੇ ਰਵਜੋਤ ਜੀ ਵੀ ਐਮ ਐਲ ਏ ਹੈਗੇ ਆ, ਬਹੁਤ ਵਧੀਆ ਹੈਗੇ ਆ। ਠੀਕ ਹੈ ਜੀ।
ਸੁਭਾਅ ਕਿਵੇਂ ਦਾ ਡਾਕਟਰ ਸਾਹਿਬ ਹੋਰਾਂ ਦਾ?
ਹਾਂਜੀ, ਡਾਕਟਰ ਸਾਹਿਬ ਦਾ ਵੀ ਸੁਭਾਅ ਵਧੀਆ ਜੀ। ਡਾਕਟਰ ਰਾਜ ਜੀ ਵੀ ਵਧੀਆ ਹਨ ਅਤੇ ਡਾਕਟਰ ਰਵਜੋਤ ਜੀ ਵੀ ਬਹੁਤ ਵਧੀਆ।
ਫੋਨ ਕਰੇ ਤੇ ਫੋਨ ਚੱਕ ਲੈਂਦੇ ਜਾਂ ਸਾਈਡ ਤੇ ਰੱਖ ਦਿੰਦੇ ਕੱਟ ਕੇ?
ਨਹੀਂ ਨਹੀਂ, ਫੋਨ ਪਹਿਲ ਦੇ ਆਧਾਰ 'ਤੇ ਸਾਰੇ ਮਿਲਦੇ ਆ ਜੀ।
ਹੂੰ ਤੁਸੀਂ ਕਿਸ ਤਰੀਕੇ ਦੇ ਨਾਲ ਵੇਖਦੇ ਹੋ ਜਿਹੜਾ ਡਾਕਟਰ ਸਾਹਿਬ ਹੋਰਾਂ ਦਾ ਅੱਜ ਗੇੜਾ?
ਜੀ ਜੀ ਬਹੁਤ ਵਧੀਆ ਲੀਡਰ ਜਿਹੜੇ ਰਵਜੋਤ ਆ ਜੀ, ਸਾਡੇ ਮੁਹੱਲੇ ਦੇ ਵਿੱਚ ਸਾਰਿਆਂ ਦੀ ਸ- ਦੁੱਖ ਤਕਲੀਫਾਂ ਸੁਣਦੇ। ਹਾਂਜੀ,
ਬਾਕੀ ਪਾਰਟੀਆਂ ਦੇ ਨੁਮਾਇੰਦੇ ਵੀ ਇਸੇ ਤਰ੍ਹਾਂ ਆਉਂਦੇ ਨੇ ਜਾਂ?
ਨਹੀਂ ਕੋਈ ਨਹੀਂ ਆਇਆ ਜੀ, ਨੋ ਰਵਜੋਤ ਜੀ ਆਉਂਦੇ ਆ ਸਾਡੇ।
ਹੂੰ
ਇਹ ਸਾਡੇ ਥੋੜ੍ਹੇ ਜਿਹੇ ਇਹਨਾਂ ਨੇ ਕੰਮ ਵੀ ਕਰਾਤੇ, ਥੋੜ੍ਹੇ ਜਿਹੇ ਰਹਿੰਦੇ, ਉਹ ਵੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਅੱਜ ਜੀ। ਹਾਂਜੀ, ਉਹ ਵੀ ਕਰਵਾ ਦੇਣਗੇ,
ਇਸ ਵਾਰ ਕੀ ਲੱਗਦਾ ਹੁਸ਼ਿਆਰਪੁਰ ਤੋਂ ਫਿਰ ਡਾਕਟਰ ਰਾਜਕੁਮਾਰ ਚੱਬੇਵਾਲ ਜਾਂ ਕੋਈ ਹੋਰ?
ਬੱਲੇ ਬੱਲੇ ਹੋ ਜਾਣੀ ਹੈ।
ਹੂੰ ਠੀਕ ਹੈ, ਤਾਂ ਬਿਲਕੁਲ ਖਾਸ ਤੌਰ ਤੇ ਕਹਿ ਸਕਦੇ ਆ ਪਹਿਲੀ ਮੀਟਿੰਗ ਹੋਈ, ਪਹਿਲੀ ਮੀਟਿੰਗ ਤੋਂ ਬਾਅਦ ਹੁਣ ਅੱਗੇ ਜਿਹੜਾ ਕਹਿ ਸਕਦੇ ਆ ਮੀਟਿੰਗਾਂ ਹੋਣਗੀਆਂ ਆ, ਜਿਹਦੇ ਵਿੱਚ ਕਹਿ ਸਕਦੇ ਆ ਲਗਾਤਾਰ ਚੋਣ ਪ੍ਰਚਾਰ ਸਿਖਰਾਂ ਤੇ ਆ। ਜਿਸ ਤਰੀਕੇ ਦੇ ਨਾਲ ਤਰੀਕਾਂ ਦਾ ਸਮਾਂ ਨਜ਼ਦੀਕ ਹੈ, ਵੋਟਾਂ ਨਜ਼ਦੀਕ ਨੇ, ਉਸੇ ਤਰੀਕੇ ਦੇ ਨਾਲ ਚੋਣ ਪ੍ਰਚਾਰ ਦੀ ਰਫ਼ਤਾਰ ਵੀ ਲਗਾਤਾਰ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਸ਼ਾਮ ਚੁਰਾਸੀ ਵਿਧਾਨ ਸਭਾ ਹਲਕੇ ਦਾ ਇਹ ਪਹਿਲਾ ਪਿੰਡ ਸੀ। ਇਸ ਤੋਂ ਬਾਅਦ ਲਗਾਤਾਰ ਪਿੰਡਾਂ ਦੀਆਂ ਲੜੀਆਂ ਵੱਜਦੀਆਂ ਜਾਣਗੀਆਂ, ਜਿਨ੍ਹਾਂ ਦੇ ਵਿੱਚ ਚੋਣ ਪ੍ਰਚਾਰ ਕਰ ਸਕਦੇ ਆ ਅੱਜ ਡਾਕਟਰ ਰਾਜਕੁਮਾਰ ਚੱਬੇਵਾਲ ਕਰ ਰਹੇ ਨੇ। ਡਾਕਟਰ ਰਾਜਕੁਮਾਰ ਚੱਬੇਵਾਲ ਹੋਰਾਂ ਵੱਲੋਂ ਤੀਸਰੇ ਪੜਾਅ ਦੇ ਤਹਿਤ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ। ਤਸਵੀਰਾਂ ਦਿਖਾਵਾਂਗੇ ਤੁਹਾਨੂੰ, ਹਰਿਆਣਾ ਦੀਆਂ ਤਸਵੀਰਾਂ ਨੇ। ਹੁਸ਼ਿਆਰਪੁਰ ਲੋਕ ਸਭਾ ਇਲਾਕੇ ਦੇ ਵਿੱਚ ਇੱਕ ਪਿੰਡ ਪੈਂਦਾ, ਹਰਿਆਣਾ ਇਲਾਕਾ ਪੈਂਦਾ, ਉਸ ਇਲਾਕੇ ਦੇ ਵਿੱਚ ਜਿਹੜਾ ਡੋਰ ਟੂ ਡੋਰ ਚੋਣ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ, ਜਿਸ ਦੇ ਤਹਿਤ ਕਹਿ ਸਕਦੇ ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਹਰੇਕ ਵਿਅਕਤੀ ਕੋਲ ਜਾ ਕੇ ਆਪਣੀ ਪਾਰਟੀ ਦੀਆਂ ਨੀਤੀਆਂ ਦੱਸੀਆਂ ਜਾ ਰਹੀਆਂ ਨੇ, ਉੱਥੇ ਅਗਲਾ ਏਜੰਡਾ ਲੋਕਾਂ ਨੂੰ ਦੱਸਿਆ ਜਾ ਰਿਹਾ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਆਪਣੇ ਵੱਲ ਨੂੰ ਆਕਰਸ਼ਿਤ ਕੀਤਾ ਜਾ ਸਕੇ। ਇਸ ਤੋਂ ਪਹਿਲਾਂ ਕਹਿ ਸਕਦੇ ਹਾਂ ਦੋ ਤੋਂ ਤਿੰਨ ਪਿੰਡਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਵੇਰ ਤੋਂ ਕਹਿ ਸਕਦੇ ਪੂਰਾ ਦਿਨਚਰਿਆ ਸ਼ੁਰੂ ਹੁੰਦੀ ਹੈ, ਸਵੇਰ ਦੇ ਨਾਲ ਹੀ ਜਿਹੜੇ ਕਿ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਮੀਟਿੰਗਾਂ ਦਾ ਦੌਰ ਵੀ ਉਸੇ ਤਰੀਕੇ ਦੇ ਨਾਲ ਸ਼ੁਰੂ ਹੋ ਜਾਂਦਾ। ਪਹਿਲਾਂ ਸਵੇਰ ਦੇ ਸਮੇਂ ਇੱਕ ਪਿੰਡ ਕੱਢ ਕੇ ਆਏ, ਉਸ ਤੋਂ ਬਾਅਦ ਘਰ ਦੇ ਵਿੱਚ ਮੀਟਿੰਗ ਕੀਤੀ ਲੋਕਾਂ ਦੇ ਨਾਲ, ਲੋਕਾਂ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਇੱਕ ਪਿੰਡ ਦੇ ਵਿੱਚ ਫਿਰ ਜਾ ਕੇ ਜਿਹੜੀ ਕਿ ਮੀਟਿੰਗ ਕੀਤੀ, ਫਿਰ ਤੀਸਰੇ ਪਿੰਡ ਦੇ ਵਿੱਚ ਮੀਟਿੰਗ ਕੀਤੀ ਅਤੇ ਇਸ ਸਮੇਂ ਇਹ ਚੌਥਾ ਪਿੰਡ ਹੈ ਜਿੱਥੇ ਕਹਿ ਸਕਦੇ ਚੌਥਾ ਇਲਾਕਾ ਜਿੱਥੇ ਇਹ ਕਹਿ ਸਕਦੇ ਹਾਂ ਹੁਣ ਡੋਰ ਟੂ ਡੋਰ ਚੋਣ ਪ੍ਰਚਾਰ ਇਹ ਜਿਹੜਾ ਚਲਾਇਆ ਜਾ ਰਿਹਾ। ਡਾਕਟਰ ਰਾਜਕੁਮਾਰ ਚੱਬੇਵਾਲ ਖੁਦ ਜਿਹੜੇ ਕਿ ਇਸ ਦੀ ਅਗਵਾਈ ਕਰ ਰਹੇ ਨੇ ਅਤੇ ਦੁਪਹਿਰ ਦਾ ਸਮਾਂ ਹੋ ਚੁੱਕਿਆ ਹੈ, ਤਕਰੀਬਨ ਕਹਿ ਸਕਦੇ ਦੁਪਹਿਰ ਦੇ ਪੂਰੇ ਕੜਾਕੇ ਦੀ ਗਰਮੀ ਪੈ ਰਹੀ ਹੈ, ਉਸ ਸਮੇਂ ਵੀ ਚੋਣ ਪ੍ਰਚਾਰ ਵੀ ਉਸੇ ਤਰੀਕੇ ਦੇ ਨਾਲ ਗਰਮ ਹੋ ਰਿਹਾ। ਡਾਕਟਰ ਸਾਹਿਬ, ਜਿਸ ਤਰੀਕੇ ਦੀ ਗਰਮੀ ਪੈ ਰਹੀ ਹੈ ਉਸੇ ਤਰੀਕੇ ਦਾ ਚੋਣ ਪ੍ਰਚਾਰ ਵੀ ਗਰਮ ਹੋ ਰਿਹਾ।
ਬਿਲਕੁਲ, ਜਿੱਦਾਂ ਜਿੱਦਾਂ ਗਰਮੀ ਵੱਧ ਰਹੀ ਹੈ ਉਸ ਤਰ੍ਹਾਂ ਚੋਣ ਪ੍ਰਚਾਰ ਦੀ ਮੁਹਿੰਮ ਵੀ ਉਸੇ ਤਰ੍ਹਾਂ ਆਪਣੀਆਂ ਗਰਮੀ ਦੀ ਉਚਾਈ ਤੇ ਪਹੁੰਚ ਰਹੀ ਹੈ। ਤੇ ਪਰ ਇਹ ਹੈ ਵੀ ਲੋਕ ਸਾਰੇ ਜਿੱਥੇ ਵੀ ਜਾਂਦੇ ਆ ਇੱਕ ਭਰਵਾਂ ਜਦੋਂ ਹੁੰਗਾਰਾ ਮਿਲਦਾ ਤੇ ਮੈਂ ਸਮਝਦਾ ਕਿ ਇਹ ਜਿਹੜੀ ਗਰਮੀ ਹੈ ਇਹ ਵੀ ਉਹਦੇ ਅੱਗੇ ਫਿੱਕੀ ਪੈ ਜਾਂਦੀ ਹੈ, ਕਿਉਂਕਿ ਲੋਕਾਂ
ਹੂੰ ਮੈਂ ਦੇਖ ਰਿਹਾ ਵੇਲ ਨਹੀਂ ਮਿਲਦੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਵੇਲ ਬਹੁਤ ਨਾਮਾਤਰ ਮਿਲਦੀ ਹੈ।
ਨਹੀਂ ਬਹੁਤ ਅੱਛਾ ਉਤਸ਼ਾਹ ਹੈ ਔਰ ਇਸ ਉਤਸ਼ਾਹ ਦੇ ਤਹਿਤ ਮੈਂ ਸਮਝਦਾ ਕਿ ਸਾਨੂੰ ਬਹੁਤ ਭਾਰੀ ਸਫਲਤਾ ਮਿਲਣ ਦੀ ਪੂਰੀ ਉਮੀਦ ਹੈ।
ਹੂੰ ਹੂੰ ਤਾਂ ਲੋਕਾਂ ਦਾ ਰਿਸਪੌਂਸ ਕਿਵੇਂ ਦਾ ਆ ਰਿਹਾ? ਤੁਸੀਂ ਬਹੁਤ ਸਾਰੇ ਘਰ ਗਏ, ਹਰੇਕ ਘਰੇ ਜਾ ਰਹੇ ਹੋ।
ਬਹੁਤ ਅੱਛਾ, ਬਹੁਤ ਅੱਛਾ। ਲੋਕ ਆਮ ਆਦਮੀ ਪਾਰਟੀ ਦੀ ਪਾਲਿਸੀ ਤੋਂ ਖੁਸ਼ ਨੇ ਤੇ ਲੋਕ ਆਮ ਆਦਮੀ ਪਾਰਟੀ ਨੂੰ ਜਿਤਾਉਣਾ ਚਾਹੁੰਦੇ ਨੇ।
ਹੂੰ ਟੋਟਲ ਸ਼ਾਮ ਤੱਕ ਕਿੰਨੇ ਪਿੰਡ ਕਵਰ ਅਪ ਹੋ ਜਾਂਦੇ ਆ, ਕਿੰਨੇ ਇਲਾਕੇ ਕਵਰ ਅਪ ਹੋ ਜਾਂਦੇ?
ਸ਼ਾਮ ਤੱਕ ਘੱਟ ਤੋਂ ਘੱਟ ਪਿੰਡ ਤੇ ਕਾਫੀ ਕਵਰ ਹੋ ਜਾਂਦੇ ਆ, ਬਟ ਘੱਟ ਤੋਂ ਘੱਟ ਚੌਦਾਂ ਪੰਦਰਾਂ ਮੀਟਿੰਗ ਜਿਹੜੀਆਂ ਸ਼ਾਮ ਤੱਕ ਹੋ ਜਾਂਦੀਆਂ।
ਹੂੰ ਤਾਂ ਬਿਲਕੁਲ ਖਾਸ ਤੌਰ ਤੇ ਕਹਿ ਸਕਦੇ ਚੌਦਾਂ ਪੰਦਰਾਂ ਮੀਟਿੰਗ ਹੋ ਜਾਂਦੀਆਂ ਨੇ। ਇਹ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਉਸ ਚੋਣ ਪ੍ਰਚਾਰ ਦੇ ਤਹਿਤ ਕਹਿ ਸਕਦੇ ਹਾਂ ਹੁਣ ਅੱਗੇ ਜਿਹੜੀਆਂ ਮੀਟਿੰਗਾਂ ਹੋਣਗੀਆਂ, ਇਸ ਜਗ੍ਹਾ ਤੇ ਡੋਰ ਟੂ ਡੋਰ ਚੋਣ ਪ੍ਰਚਾਰ ਹੋਇਆ, ਅੱਗੇ ਮੀਟਿੰਗਾਂ ਹੋਣਗੀਆਂ, ਤਾਂ ਇਸੇ ਤਰੀਕੇ ਦੇ ਨਾਲ ਇਹ ਕਾਫਲਾ ਲਗਾਤਾਰ ਅੱਗੇ ਵਧ ਰਿਹਾ। ਸ਼ਾਮ ਤੱਕ ਕਾਫੀ ਤਾਦਾਦ ਦੇ ਵਿੱਚ ਮੀਟਿੰਗਾਂ ਹੋਣਗੀਆਂ, ਉਹਨਾਂ ਮੀਟਿੰਗਾਂ ਦੇ ਵਿੱਚ ਆਪਣੇ ਏਜੰਡੇ ਦੱਸੇ ਜਾ ਰਹੇ ਨੇ ਲੋਕਾਂ ਨੂੰ ਅਤੇ ਏਜੰਡਿਆਂ ਦੇ ਨਾਲ ਹੀ ਆਪਣੀ ਜਿਹੜੀਆਂ ਕਿ ਜੋ ਪ੍ਰਾਪਤੀਆਂ ਨੇ ਪਾਰਟੀ ਦੀਆਂ, ਉਹ ਪ੍ਰਾਪਤੀਆਂ ਲੋਕਾਂ ਨੂੰ ਦੱਸੀਆਂ ਜਾ ਰਹੀਆਂ ਨੇ। ਤੇ ਖਾਸ ਤੌਰ ਤੇ ਕੈਂਪੇਨ ਟ੍ਰੇਲ ਦੇ ਵਿੱਚ ਅੱਜ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜ ਕੁਮਾਰ ਚੱਬੇਵਾਲ ਹੋਰਾਂ ਦਾ ਪੂਰਾ ਦਿਨ ਦਾ ਜੋ ਕਹਿ ਸਕਦੇ ਹਾਂ ਰੂਟੀਨ ਕੀ ਹੁੰਦਾ, ਕਿਸ ਤਰੀਕੇ ਦੇ ਨਾਲ ਉਹ ਸਵੇਰੇ ਉੱਠਣ ਸਾਰ ਲੋਕਾਂ ਦੇ ਵਿੱਚ ਵਿਚਰਦੇ ਨੇ ਅਤੇ ਕਿਸ ਤਰੀਕੇ ਦੇ ਨਾਲ ਉਹ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ, ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾਇਆ। ਹੁਣ ਸਾਨੂੰ ਦਿਓ ਇਜਾਜ਼ਤ, ਅਗਲੀ ਵਾਰ ਕਿਸੇ ਹੋਰ ਲੋਕ ਸਭਾ ਹਲਕੇ ਦੇ ਕਿਸੇ ਹੋਰ ਉਮੀਦਵਾਰ ਦਾ ਤੁਹਾਨੂੰ ਕੈਂਪੇਨ ਟ੍ਰੇਲ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾਂਦਾ ਹੁੰਦਾ। ਮੇਰੇ ਨਾਲ ਮੇਰੇ ਸਹਿਯੋਗੀ ਪ੍ਰਮੋਦ ਅਤੇ ਮੈਂ ਕਮਲਦੀਪ ਜੀ, ਮੀਡੀਆ ਹੁਸ਼ਿਆਰਪੁਰ।